ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੀ, ਜਿੱਥੇ ਇੱਕ ਵਾਰੀ ਫਿਰ ਇੱਕ ਮੰਦਭਾਗੀ ਜਿਹੜੀ ਘਟਨਾ ਦੇਖਣ ਨੂੰ ਸਾਹਮਣੇ ਆਈ ਹੈ। ਦੱਸਦੀ ਕਿ ਪਿਛਲੇ ਕੁਝ ਮਹੀਨੇ ਪਹਿਲੇ ਵੀ ਇਸ ਏਰੀਆ ਦੇ ਵਿੱਚ ਜੁਗਿਆਲ ਦੇ ਕੋਲ ਇੱਕ ਅ, ਟਿੱਪਰ ਵੱਲੋਂ ਇੱਕ ਜਿਹੜਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਨੂੰ ਕੁਚਲਿਆ ਗਿਆ ਸੀਗਾ, ਜਿਹਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਲੋਕਾਂ ਵੱਲੋਂ ਕਿ ਜਿਹੜੀਆਂ ਟਿੱਪਰਾਂ ਹੈਗੀਆਂ ਅ, ਰੇਤੇ ਬਜਰੀ ਨਾਲ ਭਰੇ ਦੀਆਂ, ਰਾ ਮਟੀਰੀਅਲ ਦੀਆਂ, ਉਹਨਾਂ ਨੂੰ ਬੰਦ ਕੀਤਾ ਜਾਏ। ਪਰ ਕਿਤੇ ਨਾ ਕਿਤੇ ਲੱਗਦਾ ਪ੍ਰਸ਼ਾਸਨ ਨੇ ਇਸ ਤੋਂ ਸਿੱਖ ਨਹੀਂ ਲਈ ਤੇ ਹੁਣ ਫਿਰ ਜਿਹੜਾ ਦੇਰ ਰਾਤ ਜਿਹੜਾ ਪੰਗੋਲੀ ਚੌਂਕ ਦੇ ਇੱਕ ਅ, ਵਿੱਚ ਇੱਕ ਮੋਟਰਸਾਈਕਲ ਸਵਾਰ ਨੂੰ ਟਿੱਪਰ ਚਾਲਕ ਵੱਲੋਂ ਜਿਹੜਾ ਟੱਕਰ ਮਾਰੀ ਗਈ ਹੈ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਲਗਾਤਾਰ ਸਾਹਮਣੇ ਨੇ ਤੁਹਾਡੇ ਨਾਲ ਦੀ ਸਕਰੀਨ ਤੇ ਕਿ ਮੋਟਰਸਾਈਕਲ ਸਵਾਰ ਨੂੰ ਕਿਵੇਂ ਕੁਚਲਿਆ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਦੱਸਦੀ ਕਿ ਹੁਣ ਫਿਰ ਲੋਕਾਂ ਨੇ ਰੋਸ ਕੀਤਾ ਤੇ ਮੰਗ ਕੀਤੀ ਹੈ ਕਿ ਇਹਨਾਂ ਟਿੱਪਰਾਂ ਨੂੰ ਬੰਦ ਕੀਤਾ ਜਾਏ ਤੇ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਏ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਕੀ ਮੰਗ ਹੈ ਲੋਕਾਂ ਦੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹਾਂਜੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰੀਤਪਾਲ ਸਿੰਘ ਠਾਕੁਰ ਹੈ।
ਕੀ ਗੱਲਬਾਤ ਹੋਈ ਸਰ?
ਗੱਲਬਾਤ ਹੋਈ ਸਾਹਿਬ, ਇਹ ਟਿੱਪਰ ਵਾਲੇ ਆਏ ਆ, ਬੰਦੇ ਨੂੰ ਸਾਈਡ ਮਾਰ ਕੇ ਥੱਲੇ ਲੈ ਕੇ ਚੱਲ ਗਏ ਆ। ਹਾਂਜੀ, ਹੈਂ?
ਹਾਂਜੀ।
ਹੁਣ ਨਾ ਬੰਦੇ ਦਾ ਪਿਓ ਆਏਗਾ ਫੇਰ ਹੈ ਨਾ।
ਹਾਂਜੀ।
ਚਾਚਾ ਆ ਗਿਆ, ਤੁਸੀਂ ਲੈ ਲਈ ਇੰਟਰਵਿਊ, ਚਲੋ ਚੁਕਾ ਦਿੰਦੇ ਹਾਂ ਲਾਸ਼।
ਕੀ ਮੰਗ ਕਰਦੇ ਹੋ ਸਰ?
ਚੁਕਾ ਦਈਏ।
ਕੀ ਮੰਗ ਕਰਦੇ ਹੋ?
ਐਂ ਮੰਨਦੇ ਆ, ਸਾਨੂੰ ਇਨਸਾਫ ਚਾਹੀਦਾ। ਸਾਡੇ ਰੋਡ ਦੇ ਵਿੱਚ ਟਿੱਪਰਾਂ ਬੰਦ ਹੋਣੀ ਚਾਹੀਦੀ ਆ, ਠੀਕ ਹੈ? ਸਾਡੇ ਰੋਡ ਦੇ ਵਿੱਚ ਟਿੱਪਰਾਂ ਬੰਦ। ਐ ਡੇਲੀ ਸਵੇਰੇ ਸ਼ਾਮੀ ਇੱਥੇ ਚੱਲਨੇ ਆ ਹੈਂ? ਸਾਡਾ ਜੇ ਕਾਂਡ ਹੋ ਗਿਆ ਤਾਂ ਫਿਰ ਕੌਣ ਪੁੱਛੇਗਾ? ਤੁਸੀਂ ਫਿਰ ਭਾਜੀ ਵੀਡੀਓ ਬਣਾਣੀ ਹੈਗੀ ਆ, ਤੁਸੀਂ ਹੈਗੇ ਪ੍ਰੈਸ ਵਾਲੇ, ਤੁਸੀਂ ਖਿੱਚਣੀ ਆ ਵੀਡੀਓ, ਠੀਕ ਹੈ? ਤੁਸੀਂ ਵੀਡੀਓ ਬਣਾਣੀ ਆ, ਤੁਸੀਂ ਫੋਟੋਆਂ ਲੈਣੀਆਂ, ਸਾਨੂੰ ਸਾਡਾ ਵੀ ਨੰਬਰ ਲੱਗਦਾ, ਤੁਸੀਂ ਫਿਰ ਵੀ ਫੋਟੋਆਂ ਖਿੱਚ ਕੇ ਚੱਲ ਜਾਣਾ, ਠੀਕ ਹੈ? ਇਹ ਕੀ ਹੋ ਗਿਆ? ਉੱਥੇ ਛਾਪਰਗੰਡੀ ਕਾਂਡ ਹੋ ਗਿਆ, ਇੱਥੇ ਇਹ ਅੱਜ ਹੋ ਗਿਆ। ਸਾਡੇ ਪਿੰਡ ਦਾ, ਮੇਰੇ ਪਿੰਡ ਦਾ ਬੰਦਾ ਰੇ ਹੈ, ਤੇ ਕੱਲ ਨੂੰ ਮੇਰੇ ਨਾਲ ਫੇਰ ਹੋ ਜਾਏਗਾ। ਤੁਸੀਂ ਫਿਰ ਇਹੋ ਵੀਡੀਓ ਬਣਾਣੀ ਜਿਹੜੀ ਬਣਾ ਰਹੇ ਹੋ, ਠੀਕ ਹੈ? ਠੀਕ ਹੈ, ਇੱਦਾਂ ਰਹਿਣਾ। ਮੈਂ ਕਹਿੰਦਾ ਜ਼ਿੰਮੇਵਾਰ ਕੌਣ ਹੈ ਇਹਦੇ ਵਿੱਚ? ਪੰਜਾਬ ਸਰਕਾਰ। ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਭਾਜੀ ਇੱਕ ਮਿੰਟ, ਸਾਥ ਕੌਣ ਦੇ ਰਿਹਾ ਹੁੰਦਾ? ਸਾਥ ਕੌਣ ਦੇ ਰਿਹਾ? ਪੰਜਾਬ ਪੰਜਾਬ ਪ੍ਰਸ਼ਾਸਨ ਦੇ ਰਿਹਾ ਨਾ, ਪ੍ਰਸ਼ਾਸਨ ਦੇ ਰਿਹਾ ਨਾ, ਠੀਕ ਹੈ ਭਾਜੀ? ਇਹਦੇ ਘਰ ਦੇ ਆਣਗੇ, ਪਿਓ ਆਏਗਾ, ਫਿਰ ਦੇਖਾਂਗੇ ਇਹ ਲਾਸ਼ ਚੁੱਕੇਗੀ।
ਬਿਲਕੁਲ ਸਹੀ।
ਠੀਕ ਹੈ, ਇਦਾਂ ਕੁਛ ਨਹੀਂ ਹੋਣਾ।
ਬਿਲਕੁਲ ਸਹੀ, ਬਿਲਕੁਲ ਸਹੀ।
ਨਹੀਂ ਕੁਛ ਵੀ ਵੀਰ ਜੀ।
ਬਿਲਕੁਲ ਸਹੀ।
ਮੈਂ ਇੱਕ ਪ੍ਰਾਈਵੇਟ ਬੰਦਾ ਮੈਂ ਦਿਹਾੜੀ।